ਕਿ ਵੀ ਅਫਾ ਇੱਕ ਇੰਟਰ ਸਟੇਟ ਰੈਕਿਟ ਫੜਿਆ ਜਿਹੜਾ ਜਾਲੀ ਨੰਬਰ ਪਲੇਟਾਂ ਬਣਾਉਂਦਾ ਸੀ ਇਹਦੇ ਵਿੱਚ ਮੇਰੇ ਨਾਲ ਐਸਐਚਡੀ ਨੰਬਰ 1 ਮੌਜੂਦ ਆ ਜਿਹਦੇ ਤੇ ਥਾਣੇ 'ਚ ਇਹ ਸਾਰੀ ਕਾਰਵਾਈ ਹੋਈ ਹੈ ਤੇ ਇਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਵੀ ਇਹ ਜਿਹੜਾ ਰੈਕਿਟ ਸੀ ਇਹ ਬੜਾ ਹੀ ਚਲਾਕੀ ਨਾਲ ਕੰਮ ਕਰ ਰਿਹਾ ਸੀ ਜਿਹਦੇ ਵਿੱਚ ਹਾਈ ਸਿਕਿਉਰਿਟੀ ਨੰਬਰ ਪਲੇਟਸ ਦੀ ਡੁਪਲੀਕੇਟ ਨੰਬਰ ਪਲੇਟ ਬਣਾਉਂਦਾ ਸੀ ਉਹ ਫਿਰ ਜਿਹੜਾ ਛੱਡੀਆਂ ਤੇ ਲਗਾ ਕੇ ਤੇ ਇਸ ਤਰ੍ਹਾਂ ਪ੍ਰਟੈਂਡ ਕਰਦੇ ਸੀ ਕਿ ਇਹ ਹਾਈ ਸਕਿਉਰਿਟੀ ਨੰਬਰ ਪਲੇਟੀ ਹੈ ਤੇ ਆਪਾਂ ਇਸ ਪੂਰੇ ਰੈਕਟ ਨੂੰ ਬਸਟ ਕੀਤਾ ਇਹਦੇ ਵਿੱਚ ਹੁਣ ਤੱਕ ਆਪਾਂ ਤਿੰਨ ਦੋਸ਼ੀ ਜਿਹੜੇ ਫੜੇ ਆ ਜਿਨ੍ਹਾਂ ਦਾ ਨਾਮ ਇਸ ਪ੍ਰਕਾਰ ਹੈ ਚਲੋ ਜੀ ਰਾਹੁਲ ਪੁੱਤਰ ਰੋਸ਼ਨਾਲ ਵਾਸੀ ਅਵਾਰਡ ਨੰਬਰ 8 ਲਮੀਨੀਆ ਦੂਸਰਾ ਅਸ਼wini ਕੁਮਾਰ ਜਿਹੜਾ ਇਹ ਇੱਕ ਏਜੰਟ ਸੀ ਕਿ ਤਾਰਾਗੜ ਦਾ ਰਹਿਣ ਵਾਲਾ ਤੀਸਰਾ ਇੱਕ ਸੋਨੂ ਹੈ ਜਿਹੜਾ ਇਹਦਾ ਮੇਨ ਮਾਸਟਰਮਾਈਂਡ ਹੈ ਜਿਹਦੀ ਵਾਸਟੇ ਦੇ ਸਾਹਮਣੇ ਦੁਕਾਨ ਵੀ ਹੈ ਇਹ ਜਿਹੜਾ ਮੇਨ ਬੰਦਾ ਹੈ ਜਿਹੜੀ ਹਾਈ ਸਿਕਿਉਰਿਟੀ ਦਾ ਨੰਬਰ ਪਲੇਟs ਇਹਨਾਂ ਨੂੰ ਪ੍ਰੋਵਾਈਡ ਕਰਦਾ ਸੀ ਇਹਦੇ ਚ ਹੋਰ ਵੀ ਕਈ ਬੰਦੇ ਸ਼ਾਮਲ ਹੈ ਉਹਨਾਂ ਦਾ ਹਾਲੇ ਆਪਾਂ ਨਾਮ ਨਹੀਂ ਰਿਵੀਵ ਕਰਾਉਂਦੇ ਹੋ ਤਾਂ ਫਰਜ਼ਾਪਾ ਆਪਾਂ ਇਨਵੈਸਟੀਗੇਸ਼ਨ ਜੁੜੀ ਹੋ ਜਾਰੀ ਰੱਖੀ ਹੋਈ ਹੈ ਇਸ ਚ ਮੈਂ ਇੱਕ ਚੀਜ਼ ਹੋਰ ਦੱਸ ਦੇਣਾ ਚਾਹੁੰਦਾ ਹੈ ਤੇ ਬਾਅਦ ਆਪਾਂ ਇੱਥੇ ਐਫ ਆਈ ਆਰ ਨੰਬਰ 1 ਜਿਹੜੀ ਹੈ ਉਹ ਦਰਜ ਪੱਤੀ ਸੀ 2025 ਚ ਸਾਲ ਚ ਜਿਹੜੀ ਪਹਿਲੀ ਐਫ ਆਈ ਆਰ ਰੈਕੋਰਡ ਨੰਬਰ 1 ਦੀ ਅੰਡਰ ਸੈਕਸ਼ਨ 318 4 338 336 3 3413 ਜੀ ਐਨ ਐਸ ਜਿਹੜੀ ਆਪਣੇ ਨਵਾਂ ਲਵਾਇਆ ਉਹਦੇ ਮੁਤਾਬਕ ਆਪਾਂ ਇਹ ਪਰਚਾ ਦਰਜ ਕੀਤਾ ਇਹਨਾਂ ਦੇ ਹੁਣ ਮੈਂ ਤੁਹਾਨੂੰ ਮਾਡਲ ਸੁਪਰਿੰਡ ਆਈ ਸਮਝਾਉਣਾ ਇਹਦੇ ਵਿੱਚ ਇੱਕ ਚੀਜ਼ ਹੋਰ ਆ ਆਪਾਂ ਇਹਦੇ ਵਿੱਚ ਹੁਣ ਤੱਕ 10 ਮੋਟਰਸਾਈਕਲ 2 ਆਟੋ ਤੇ ਇੱਕ ਕਾਰ ਜਿਹੜੀ ਆ ਰੌਂਡ ਅਪ ਕੀਤੀ ਹੈ ਜਿਨ੍ਹਾਂ ਦੀ ਜਾਲੀ ਨੰਬਰ ਪਲੇਟਾ ਲੱਗੀ ਨਹੀਂ ਸੀ ਉਹ ਇਹਦੇ ਵਿੱਚ ਐਜ਼ ਅ ਟੀਮ ਆਪਾਂ ਕੰਮ ਕੀਤਾ ਤੇ ਕਾਫੀ ਲੜਕਿਆਂ ਨੇ ਵਧੀਆ ਕੰਮ ਕੀਤਾ ਤੇ ਉਹ ਪੂਰਾ ਗਰਾਊਂਡ ਤੇ ਜਾ ਕੇ ਕਲੀ-ਕਲੀ ਗੱਲ ਨੂੰ ਆਪਾਂ ਵੈਰੀਫਾਈ ਕੀਤਾ ਇਹ ਟੈਕਨੀਕਲ ਕੰਪੋਸਟ ਤੇ ਆਪਾਂ ਨੂੰ ਕਾਫੀ ਜਿਹੜੇ ਟੈਕਨੀਕਲ ਪਹਿਲੂ ਜਿਹੜੇ ਆ ਦਿਖਨੇ ਪਏ ਆ ਤੇ ਹੁਣ ਆਪਾਂ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਕਿਸ ਤਰੀਕੇ ਨਾਲ ਇਹ ਕੰਮ ਕਰਦੇ ਸੀ ਤਾਂ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇੱਕ ਜਾਲੀ ਨੰਬਰ ਪਲੇਟ ਤੇ ਅਗਰ ਤੁਸੀਂ ਇਹਨੂੰ ਧਿਆਨ ਨਾਲ ਦੇਖੋਗੇ ਤੁਹਾਨੂੰ ਇਹਦੇ ਵਿੱਚ ਕੋਈ ਵੀ ਜਿਹੜਾ ਜਿਹੜਾ ਨਹੀਂ ਲੱਗੂਗਾ ਤੁਹਾਨੂੰ ਇਹ ओरिजिनल ਲੱਗੂਗੀ ਪਰ ਜਦ ਕਿ ਇਹ ਜਾਲੀ ਹੈ ਜਿਹੜੀ ਆਪਾਂ ਰਿਕਵਰ ਕੀਤੀ ਹੈ ਇਹਦੇ ਵਿੱਚ ਦੇਖਣ ਵਾਲੀਆਂ ਦੋ ਤਿੰਨ ਗੱਲਾਂ ਅ ਇੱਕ ਤੇ ਤੁਸੀਂ ਦੇਖੋਗੇ ਇਹਨੂੰ ਕਿ ਵੀ ਇਹ ਇੱਕ ਬਾਰ ਕੋਡ ਹੈ ਇਹ ਜਿਹੜੀ ਅਸਲੀ ਜਿਹੜੀ ਨੰਬਰ ਪਲੇਟ ਹੁੰਦੀ ਹੈ ਉਹਨੂੰ ਆਪਾਂ ਹਾਈ ਸਿਕਿਉਰਿਟੀ ਰਜਿਸਟ੍ਰੇਸ਼ਨ ਪਲੇਟ ਕਹਿੰਦੇ ਆ ਐਚ ਐਸ ਆਰ ਪੀ ਜਿਹੜੀ ਮਿਨਿਸਟਰੀ ਆਫ ਰੋਡ ਐਂਡ ਟ੍ਰਾਂਸਪੋਰਟ ਵੱਲੋਂ ਜਿਹੜੀ ਡਾਇਰੈਕਸ਼ਨਸ ਆਈਆਂ 2019 ਦੇ ਬਾਅਦ ਗੱਡੀਆਂ ਦੇ ਉੱਪਰ ਇਸ ਤਰੀਕੇ ਦੀ ਹਾਈ ਸਿਕਿਉਰਿਟੀ ਨੰਬਰ ਪਲੇਟ ਲਾਉਣਾ ਲਾਜ਼ਮੀ ਹੈ ਹਰ ਸਟੇਟ ਦੇ ਵਿੱਚ ਗਵਰਨਮੈਂਟ ਵੱਲੋਂ ਇਹ ਜਿਹੜਾ ਕੰਟਰੈਕਟ ਇੱਕ ਕੰਪਨੀ ਨੂੰ ਦਿੱਤਾ ਗਿਆ ਜਿਹੜੀ ਕੰਪਨੀ ਜਿਹੜੀ ਹੈ ਗਵਰਨਮੈਂਟ ਦੀ ਗਾਈਡਲਾਈਨਸ ਨੂੰ ਧਿਆਨ ਚ ਰੱਖਦੇ ਹੋਏ ਹਾਈ ਸਿਕਿਉਰਿਟੀ ਨੰਬਰ ਪਲੇਟਸ ਬਣਾਉਂਦੀ ਹੈ ਜਿਹੜੀ origignal ਨੰਬਰ ਪਲੇਟ ਹੋਊਗੀ ਉਹਦੇ ਵਿੱਚ ਜਿਹੜਾ ਇਹ 바ਰ ਕੋਡ ਹੈ ਯੂਨੀਕ 바ਰ ਕੋਡ ਹੋਊਗਾ ਇਹਦੇ ਵਿੱਚ ਜਦੋਂ ਵੀ ਇਹਨੂੰ ਆਪਾਂ ਸਕੈਨ ਕਰਾਂਗੇ ਇਹ ਆਪਾਂ ਨੂੰ origignal ਉਹਦੀ ਵਹੀਕਲ ਦੀ ਡਿਟੇਲ ਚ ਲੈ ਕੇ ਜਾਊਗਾ ਵਾਹਨ ਐਪ ਚ ਜਿਹੜੀ ਗਵਰਨਮੈਂਟ ਦੀ ਵਾਹਨ ਐਪ ਹੈ ਉੱਤੇ ਰੀਡਾਇਰੈਕਟ ਕਰੂਗਾ ਜਿਹੜਾ origignal ਵਹੀਕਲ ਜਿਹੜਾ ਹੈ ਉਹਦੀ ਡਿਟੇਲਸ ਦੇ ਉੱਪਰ ਬਟ ਇਹ ਜਿਹੜੀ ਜਾਲੀ ਦੇ ਕੇਸ ਹੈ ਕੀ ਹੈ ਜਿਹੜਾ ਬਾਰ ਕੋਡ ਆ ਇਹ ਬਿਲਕੁਲ ਜਾਲੀ ਹੈ ਇਹ ਲੱਗਦਾ origignal ਆ ਪਰ ਇਹ ਜਾਲੀ ਹੈ ਇਹਨੂੰ ਜਰ ਆਪਾਂ ਸਕੈਨ ਕਰਾਂਗੇ ਤਾਂ ਕੁਝ ਨਹੀਂ ਆਉਣਾ ਸੈਕੰਡਲੀ ਇਹਦੇ ਵਿੱਚ ਜਿਹੜਾ ਇਹ ਥੱਲੇ ਜਿਹੜਾ ਯੂਨੀਕ ਨੰਬਰ ਪਿਆ ਹੁੰਦਾ ਹੈ ਜਿਹੜਾ ਐਸ ਪਰ ਗਵਰਨਮੈਂਟ ਗਾਈਡਲਾਈਨਸ ਹਰ ਇੱਕ ਪਲੇਟ ਦਾ ਯੂਨੀਕ ਨੰਬਰ ਉਹ ਸੀਰੀਅਲ ਆਰਡਰ ਵਾਈਜ਼ ਜਿਹੜਾ ਉਹ ਗਵਰਨਮੈਂਟ ਵੱਲੋਂ ਹੀ ਜਿਹੜੇ ਤੈਅशुदा ਜਿਹੜੇ ਕੰਪਨੀ ਦੇ ਜਿਹਨੂੰ ਠੇਕਾ ਮਿਲਿਆ ਉਹ ਆਪਣਾ ਸੀਰੀਅਲ ਆਰਡਰ ਵਾਈਜ਼ ਉਹਨਾਂ ਨੂੰ ਲਗਾਉਂਦੀ ਹੈ ਹਰ ਇੱਕ ਵਹੀਕਲ ਦਾ ਸਪੈਸੀਫਿਕ ਹੈ ਇਹ ਸਾਰਾ ਜਾਲੀ ਹੈ ਇਹ ਜਿਹੜਾ ਇਹ ਆਪਾਂ ਦੋਸ਼ੀ ਫੜਿਆ ਅਗਰ ਤੁਸੀਂ ক্লোਜ਼ਲੀ ਦੇਖੋਗੇ ਇੱਥੇ ਤੁਸੀਂ ਇਹ ਦੇਖ पाओगे ਕਿ ਜਿਹੜਾ ਯੂਨੀਕ ਇੱਥੇ ਥੱਲੇ ਡਿਜੀਟਸ ਨੇ ਏਮਬੋਸ ਕੀਤੇ ਆ ਸਾਰੇ ਜਾਲੀ ਹੈ ਇਹ ਕੀ ਹੈ ਕਿ ਵੀ ਇਹ ਖੁਦ ਹੀ ਆਪਣੀ ਦੁਕਾਨ ਤੇ ਹੀ ਜਿਹੜਾ ਕਿ ਇਹਨੂੰ ਖੁਦ ਹੀ ਇਹ ਨੰਬਰ ਜਿਹੜੇ ਐ ਇੰਬੋਸ ਕਰ ਦਿੰਦਾ ਸੀ ਪਲੇਟ ਤੇ ਤੇ ਇਸ ਤਰੀਕੇ ਨਾਲ ਇਹ ਪਲੇਟਾਂ ਤਿਆਰ ਕਰਦਾ ਸੀ ਹੁਣ ਇਹਦੇ ਵਿੱਚ ਕੋਈ ਵੀ ਚੀਜ਼ ਆਪਾਂ ਨੂੰ ਦੇਖਣ 'ਚ ਜਾਲੀ ਨਹੀਂ ਲੱਗਦੀ ਪਰ ਅਸਲ 'ਚ ਇਹ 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 ਫੇਕ ਨੰਬਰ ਪਲੇਟ ਹੈ ਤੇ ਇਸ ਤਰੀਕੇ ਨਾਲ ਇਹ ਆਪਣਾ ਕੰਮ ਕਰਦੇ ਸੀ ਤੇ ਇਸ ਤਰੀਕੇ ਦੀ ਕਈ ਜਿਹੜੀ ਗੱਡੀਆਂ ਉਹ ਜਿਹੜੀਆਂ ਆਪਾਂ ਵੈਰੀਫਾਈ ਕੀਤੀਆਂ ਹਾਲ ਤੱਕ ਜਿਹੜਾ ਇਹਦੇ ਕੋ ਸਾਨੂੰ ਰਿਕਾਰਡ ਮਿਲਿਆ ਕਿ ਵੀ ਕਈ ਇਸ ਤਰ੍ਹਾਂ ਦੀਆਂ ਗੱਡੀਆਂ ਜਿਹੜੀਆਂ ਉਹ ਲੋਕਾਂ ਦੀਆਂ ਚੱਲ ਰਹੀਆਂ ਰੋਡ ਤੇ ਜਿਨ੍ਹਾਂ ਦੇ ਉੱਪਰ ਜਾਲੀ ਨੰਬਰ ਪਲੇਟਾਂ ਲੱਗੀਆਂ। ਤਕਰੀਬਨ ਸਾਡੀ ਇਨਫੋਰਮੇਸ਼ਨ ਜਿਹੜੀ ਆਪਾਂ ਹੁਣ ਤੱਕ ਗੈਦਰ ਕੀਤੀ ਹੈ 200 ਦੇ ਰਿਗਾਰਡਿੰਗ ਐਸੀ ਗੱਡੀਆਂ ਜਿਨ੍ਹਾਂ ਤੇ ਜਾਲੀ ਨੰਬਰ ਪਲੇਟ ਲੱਗ ਚੁੱਕੇ ਆ ਠਾਨਕੋੜ ਤੇ ਇਹਦੇ ਲਾਗੇ ਦੇ ਏਰੀਆਸ 'ਚ। ਉਹਨੂੰ ਹੁਣ ਆਪਾਂ ਕੱਲੀ-ਕੱਲੀ ਗੱਡੀ ਨੂੰ ਵੈਰੀਫਾਈ ਕਰ ਰਹੇ ਆ। ਤੇ ਇਹਨਾਂ 'ਚ ਕਈ ਗੱਡੀਆਂ ਚੋਰੀ ਦੀ ਵੀ ਹੋ ਸਕਦੀਆਂ। ਤੇ ਕਈ ਗੱਡਾ ਗੱਡੀਆਂ ਮਾਰਦਾਚੇ ਵੀ ਯੂਜ਼ ਹੋਈਆਂ ਹੋ ਸਕਦੀਆਂ। ਤੇ ਇਹ ਸਾਰੇ ਪਹਿਲੂ ਆਪਾਂ ਇਹਦੀ ਜਾਂਚ ਕਰ ਰਹੇ ਆਂ ਇਹਦੇ ਵਿੱਚ ਹੋਰ ਵੀ ਬੰਦੇ ਸ਼ਾਮਲ ਆ ਉਹਨਾਂ ਦੇ ਨਾਮ ਆਪਾਂ ਇਸ ਟੇ ਤੇ ਰਿਵੀਲਿੰਗ ਕਰ ਸਕਦੇ ਬਟ ਅੱਗੇ ਫਰਦਰ ਆਪਾਂ ਉਹਨਾਂ ਨੂੰ ਇਨਵੈਸਟੀਗੇਸ਼ਨ ਦੇ ਜੁਆਇਨ ਕਰਾਵਾਂਗੇ ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਐਸਐਸਪੀ ਸਾਹਿਬ ਪਠਾਨਕੋਟ ਦੀ ਡਾਇਰੈਕਸ਼ਨ ਜਿਹੜੀਆਂ ਉਹ ਇਸ ਕੇਸਾਂ 'ਚ ਬੜੀ ਸਪਸ਼ਟ ਹੈ ਕਿ ਕੋਈ ਵੀ ਬੰਦਾ ਜਿਹੜਾ ਗੈਰਕਾਨੂੰਨੀ ਕੰਮ ਕਰਦਾ ਉਹਨੂੰ ਜਿਹੜੀ ਪੰਜਾਬ ਪੁਲਿਸ ਬਖਸ਼ੂਗੀ ਨਹੀਂ ਅਗਰ ਉਹ ਸੋਚਦਾ ਕਿ ਮੈਂ ਗੈਰਕਾਨੂੰਨੀ ਢੰਗ ਨਾਲ ਕਿ ਬੇਫਿਕੂ ਬਣਾ ਕੇ ਚਲਾਕੀ ਕਰਕੇ ਕੋਈ ਇਸ ਤਰ੍ਹਾਂ ਦਾ ਕੰਮ ਕਰ ਸਕਣਾ ਕਿ ਵੀ ਜਿਹਦੇ ਕਾਰਨ ਗਵਰਨਮੈਂਟ ਨੂੰ ਜਾਂ ਪੁਲਿਸ ਨੂੰ ਨਾ ਪਤਾ ਲੱਗੇ ਉਹ ਗਲਤ ਸੋਚ ਰਿਹਾ ਆਪਾਂ ਕੋਈ ਵੀ ਜਿਹੜਾ ਗੈਰਕਾਨੂੰਨ ਕੰਮ ਹੋ ਰਿਹਾ ਉੱਤੇ ਨੱਥ ਪਾਵਾਂਗੇ ਤੇ ਇੱਕ ਬੜੇ ਹੀ ਟੈਕਨੀਕਲ ਤਰੀਕੇ ਨਾਲ ਤੇ ਬੜੇ ਐਫੀਸ਼ੀਐਂਟ ਤਰੀਕੇ ਨਾਲ ਆਪਾਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੂੰ ਮੋਨੀਟਰ ਕਰਨੇ ਆ ਅਦਰਵਾਇਜ਼ ਵੀ ਡੇਲੀ ਬੇਸਿਸ ਤੇ ਤੇ ਜਿੱਥੇ ਵੀ ਸਾਨੂੰ ਲੱਗਦਾ ਕਿ ਕੋਈ ਗੈਰਕਾਨੂੰਨੀ ਕੰਮ ਹੋ ਰਿਹਾ ਜਾਂ ਇਸ ਤਰ੍ਹਾਂ ਦਾ ਕੋਈ ਰੈਕਟ ਚੱਲ ਰਿਹਾ ਚਾਹੀ ਕਿਸੇ ਵੀ ਕੰਮ ਨਾਲ ਰਿਲੇਟਡ ਹੋਵੇ ਤੇ ਪੁਲਿਸ ਦੀ ਉੱਤੇ ਪੈਣੀ ਨਿਗਾਹ ਹੁੰਦੀ ਹੈ ਤੇ ਆਪਾਂ ਕਿਸੇ ਵੀ ਆਪਾਂ ਲੈਟਰੀ ਦਵਾਂਗੇ ਜਾਂ ਢੇਲ ਨਹੀਂ ਦਵਾਂਗੇ ਤੇ ਇਸ ਲਈ ਮੇਰੀ ਇੱਕ ਸਾਰਿਆਂ ਨੂੰ ਵਾਰਨਿੰਗ ਹੈ ਜਿਹੜੇ ਇਸ ਤਰੀਕੇ ਦੇ ਕੰਮ 'ਚ ਇਨਵੋਲਵ ਹੈ ਕਿਸੇ ਵੀ ਟਾਈਪ ਦੇ ਗੈਰਕਾਨੂੰਨੀ ਫੋਰਜਰੀ ਦੇ ਕੰਮਾਂ 'ਚ ਕਿ ਵੀ ਇਹ ਤੋਂ ਖਬਰਦਾਰ ਰਹਿਣ ਆਦਰਵਾਇਸ ਪੁਲਿਸ ਜਿਹੜੀ ਉਹਨਾਂ ਨੂੰ ਛੱਡੂਗੀ ਨਹੀਂ ਤੇ ਆਪਾਂ ਉਹਨਾਂ ਉੱਪਰ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਸਰ ਮੋਟਾ ਕਿੰਜਲ ਦੀ ਕਟਕਵਰ ਜਿਹਦੇ ਵਿੱਚ ਹੁਣ ਤੱਕ ਆਪਣੇ ਕੋਲ 10 ਮੋਟਰਸਾਈਕਲ 2 ਆਟੋ ਤੇ ਇੱਕ ਕਾਰ ਜਿਹੜੀ ਆਪਾਂ ਰਾਉਂਡ ਅਪ ਕੀਤੀ ਹੈ ਜਿਨ੍ਹਾਂ ਤੇ ਜਾਲੀ ਨੰਬਰ ਇਸ ਤੋਂ ਇਲਾਵਾ ਆਪਣੇ ਕੋਲ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ तकरीबन 200 ਵਹੀਕਲਸ ਦੀ ਡਿਟੇਲ ਆ ਉਹਨਾਂ ਨੂੰ ਆਪਾਂ ਫਿਰ ਇਕੱਲੇ-ਇਕੱਲੇ ਨੂੰ ਵੈਰੀਫਾਈ ਕਰਕੇ ਤੇ ਉਹਨਾਂ ਨੂੰ ਰੌਡਅਪ ਕਰਾਂਗੇ ਸਰ ਸਰ ਕਿੰਨੇ ਕ ਬੰਦੇ ਹੈਗੇ ਆ ਜੀ ਇਹਦੇ ਵਿੱਚ ਫਿਲਹਾਲ ਤਾਂ ਆਪਾਂ ਤਿੰਨ ਬੰਦੇ ਅਰੈਸਟ ਕੀਤੇ ਆ ਤੇ ਇਹਨਾਂ ਵਿੱਚ तकरीबन ਐਡੇ ਹੀ ਬੰਦੇ ਹੋਰ ਯਾਨੀ ਤੋਂ ਜ਼ਿਆਦਾ ਸ਼ਾਮਿਲ ਜਿਹੜੇ ਹੋਣ ਦਾ ਸ਼ਾਇਦ ਇਹਦੀ तकरीबन ਆਪਾਂ ਇਸ ਸਾਲ ਦੀ ਡਿਟੇਲ ਲਈ ਹੈ ਜਿਹੜੇ ਆਪਾਂ तकरीबन 200 ਗੱਡੀਆਂ ਕਰ ਰਹੇ ਹਾਂ ਇਸ ਸਾਲ ਦੇ 2024 ਜਿਹੜਾ ਬੀਤਾ ਸਾਲ ਆ ਸੋਰੀ 2024 ਜਨਵਰੀ ਤੋਂ ਲੈ ਕੇ ਹੁਣ ਤੱਕ ਜਿਹੜੀ ਤਕਰੀਬਨ 200 ਗੱਡੀਆਂ ਦੀ ਆਪਣੇ ਕੋਲ ਇਨਫੋਰਮੇਸ਼ਨ ਆਈ ਹੈ ਜਿਨ੍ਹਾਂ ਤੇ ਜਾਲੀ ਨੰਬਰ ਪਲੇਟਾਂ ਲਾਈਆਂ ਗਈਆਂ ਇਹ ਹਿਮਾਚਲ ਵਿੱਚ ਵੀ ਕਰਦੇ ਆ ਜਿੱਦਾਂ ਜਿੱਦਾਂ ਦੇ ਨੰਬਰ ਕੋਈ ਨਾ ਉਹਦੇ ਅਜਸ ਕਰਦੇ ਇਸ਼ੂ ਕਰਦੇ ਜੀ ਇਹਦੇ ਵਿੱਚ ਕਾਫੀ ਆਪਣੇ ਕੋਲ ਗੱਡੀਆਂ ਦੀ ਡਿਟੇਲਸ ਆ ਹਿਮਾਚਲ ਦੀ ਕਾਫੀ ਗੱਡੀਆਂ ਹਿਮਾਚਲ ਦੀ